ਦੇਖੋ, A I technique ਜਿਹੜੀ ਆ ਰਹੀ ਹੈ ਨਾ ਭਵਿੱਖ ਦੇ ਵਿੱਚ, ਇਹ ਸਾਡੇ ਸਮਾਜਿਕ ਤਾਣੇ ਬਾਣੇ ਰਿਸ਼ਤਿਆਂ ਲਈ ਬਹੁਤ ਵੱਡੀ ਜਿਹੜੀ ਆ ਉਹ ਖਤਰਨਾਕ ਹੈ। ਔਰ ਜਿਸ ਕਿਸਮ ਦੀ A I technique the use ਜਿਹੜੇ ਆ ਗਲਤ ਅਨਸਰ ਗਲਤ ਢੰਗ ਦੇ ਨਾਲ ਕਰ ਰਹੇ ਆ, ਇਹ ਭਾਈਚਾਰਿਆਂ ਦੇ ਵਿੱਚ ਕੁੜੱਤਣ ਪੈਦਾ ਕਰੇਗੀ, ਫਿਰਕੂ ਜਿਹੜੀ ਹੈ ਉਹ ਅ, ਸੋਚ ਪੈਦਾ ਕਰੇਗੀ। ਤੇ ਇਹਦੇ ਤੇ ਰੋਕ ਲਗਾਉਣ ਵਾਸਤੇ ਜਿਹੜਾ ਸਰਕਾਰਾਂ ਨੂੰ ਨਵੇਂ ਢੰਗ ਦੇ, ਨਵੇਂ ਤਰੀਕੇ ਦੇ ਕਾਨੂੰਨ ਜਿਹੜੇ ਹੈ ਉਹ ਹੁਣ ਤੋਂ ਹੀ ਜਿਹੜੇ ਆ ਬਣਾਉਣੇ ਚਾਹੀਦੇ ਆ। ਪਰ ਮੈਂ ਹੈਰਾਨ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਭਾਰਤ ਸਰਕਾਰ ਜਾਂ ਸਟੇਟ ਸਰਕਾਰਾਂ ਜਿਹੜੀਆਂ ਉਹ ਲੈ ਕੇ ਨਹੀਂ ਆ ਰਹੀਆਂ, ਅ, ਜਿਨ੍ਹਾਂ ਤਹਿਤ ਜਿਹੜਾ ਹੈ ਇਹੋ ਜਿਹੇ ਜਿਹੜੇ ਘਟੀਆ ਹਰਕਤਾਂ ਕਰਦੇ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਇਹ ਨਵੀਂ ਜਿਹੜੀ ਹੈ ਇਹ ਟੈਕਨੀਕ ਜਿਹੜੀ ਹੈ ਉਹ ਅ, ਮਨੁੱਖਤਾ ਦੇ ਸਨਮੁਖ ਹੋ ਰਹੀ ਹੈ। ਇਹ ਨੈਤਿਕਤਾ ਨੂੰ ਵੀ ਖਤਮ ਕਰ ਰਹੀ ਹੈ, ਰਿਸ਼ਤਿਆਂ ਨੂੰ ਖਤਮ ਕਰ ਰਹੀ ਹੈ, ਭਾਈਚਾਰਿਆਂ ਨੂੰ ਖਤਮ ਕਰ ਰਹੀ ਹੈ ਔਰ ਧਰਮਾਂ ਦੇ ਜਿਹੜੇ ਅ, ਸਦਭਾਵਨਾ ਸਾਡੇ ਦੇਸ਼ 'ਚ ਹੈਗਾ ਮਾਹੌਲ ਤਾਂ ਸਦਭਾਵਨਾ ਦਾ, ਉਹਨਾਂ ਵਿੱਚ ਵੀ ਕੁੜੱਤਣ ਪੈਦਾ ਕਰ ਰਹੀ ਹੈ। ਤੇ ਗਲਤ ਅਨਸਰ ਜਿਹੜੇ ਨੇ, ਸ਼ਰਾਰਤੀ ਅਨਸਰ ਜਿਹੜੇ ਨੇ, ਇਸ ਟੈਕਨੀਕ ਦਾ ਲਾਭ ਉਠਾ ਕੇ ਭਾਵਨਾ ਦੀ ਜਿਹੜੀ ਹੈ ਉਹ ਖਿਲਵਾੜ ਕਰ ਰਹੇ ਨੇ ਭਾਵਨਾਵਾਂ ਨਾਲ। ਤੇ ਸਰਕਾਰ ਨੂੰ ਇਸ ਮਾਮਲੇ 'ਚ ਸਖਤ ਤੋਂ ਸਖਤ ਕਾਨੂੰਨ ਜਿਹੜੇ ਆ ਪਹਿਲਾਂ ਬਣਾਉਣੇ ਚਾਹੀਦੇ ਨੇ, ਫਿਰ ਉਹਨਾਂ ਕਾਨੂੰਨਾਂ ਤਹਿਤ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।